ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ B Boutique YouTube channel ਤੇ। ਅੱਜ ਅਸੀਂ ਸਪੈਸ਼ਲ ਕਲਾਸ ਇੰਚੀ ਟੇਪ ਉੱਤੇ ਲੈ ਕੇ ਆਏ ਹਾਂ। ਜਿੰਨਾ ਚਿਰ ਆਪਾਂ ਇੰਚੀ ਟੇਪ ਨੂੰ ਨਹੀਂ ਸਮਝਾਂਗੇ, ਓਨਾ ਚਿਰ ਆਪਾਂ ਇੰਚੀ ਟੇਪ ਦੇ ਨਾਲ ਸਹੀ ਨਾਪ ਨਹੀਂ ਲੈ ਸਕਦੇ ਤੇ ਨਾ ਹੀ ਚੰਗੀ ਸਿਲਾਈ ਕਰਨਾ ਸਿੱਖ ਸਕਦੇ ਹਾਂ ਤੇ ਨਾ ਹੀ ਆਪਾਂ ਤੋਂ ਵੀ ਜਿੰਨਾ ਟਾਈਮ ਆਪਾਂ ਇੰਚੀ ਟੇਪ ਬਾਰੇ ਨਹੀਂ ਆਪਾਂ ਨੂੰ ਪਤਾ ਲੱਗੂਗਾ ਤੇ ਓਨਾ ਟਾਈਮ ਆਪਾਂ ਇੰਚੀ ਟੇਪ ਨਾਲ ਸਹੀ ਨਾਪ ਨਹੀਂ ਲੈ ਸਕਦੇ। ਜਿਵੇਂ ਕਿ ਆਪਣਾ ਇੰਚੀ ਟੇਪ ਆ, ਇੰਚੀ ਟੇਪ ਦੀਆਂ ਦੋ ਸਾਈਡਾਂ ਨੇ, ਜਿਵੇਂ ਕਿ ਆਹ ਸੈਂਟੀਮੀਟਰ ਦੀ ਸਾਈਡ ਹੋ ਗਈ, ਇੰਚਾਂ ਦੀ ਹੋ ਗਈ। ਵੈਸੇ ਜ਼ਿਆਦਾਤਰ ਆਪਾਂ ਨੂੰ ਤਾਂ ਇੰਚਾਂ ਦੀ ਹੀ ਲੋੜ ਪਊਗੀ। ਜਿਵੇਂ ਕਿ ਆਪਾਂ ਕਹੀਏ ਵੀ 1 ਮੀਟਰ ਕਿੰਨੇ ਦਾ ਹੁੰਦਾ, 1 ਮੀਟਰ ਆਪਣਾ 39 ਇੰਚ ਦਾ ਹੁੰਦਾ ਹੈ। ਇਹਦਾ ਮਤਲਬ 39 ਇੰਚ ਦਾ ਅੱਧ ਹੋਊਗਾ, ਮਤਲਬ ਜੇ ਆਪਾਂ ਕਹੀਏ ਵੀ ਆਪਣਾ ਅੱਧਾ ਮੀਟਰ, ਅੱਧਾ ਮੀਟਰ ਆਪਣਾ ਹੋਊਗਾ 19.5 ਇੰਚ, 19.5 ਇੰਚ। ਜਿਵੇਂ ਆਪਾਂ ਲਿਖ ਕੇ 39 ਇੰਚ ਤੇ ਅੱਧਾ ਮੀਟਰ 19.5 ਇੰਚ। ਜਿਵੇਂ ਕਿ ਕਈ ਮੇਰੀਆਂ ਭੈਣਾਂ ਨੂੰ ਵੀ ਪੌਣੇ ਦਾ, ਸਵਾ ਦਾ ਨਾਪ ਨਹੀਂ ਪਤਾ ਹੁੰਦਾ ਹਨਾ, ਵੀ ਉਹ ਤਾਂ ਜਿਵੇਂ ਕਿ ਆਪਣਾ 1 ਇੰਚ, 2 ਇੰਚ, ਆਪਣੇ ਜਿੰਨਾ ਮਰਜ਼ੀ ਲਾ ਲਓ। ਜਿਵੇਂ ਆਪਣਾ 8 ਇੰਚ ਹੋ ਗਿਆ, 8 ਇੰਚ ਦੇ ਲਵੋਂ ਆਪਣੇ ਜਿਵੇਂ 2 ਪੁਆਇੰਟ ਨੇ 8 ਇੰਚ ਦੇ ਲਵੇ, ਉਹਨੂੰ ਆਪਾਂ ਵੀ 8.25 ਇੰਚ ਕਹਾਂਗੇ। ਤੇ ਜਿਹੜੇ ਆਪਣੇ ਲਵੇ ਹੋਰ ਦੋ ਅੱਗੇ ਹੋਰ ਪੁਆਇੰਟ ਨੇ, ਉਹਨੂੰ ਆਪਾਂ 8.5 ਇੰਚ ਕਹਾਂਗੇ। ਤੇ ਜਿਹੜੇ ਅੱਗੇ ਦੋ ਪੁਆਇੰਟ ਨੇ, ਜਿਵੇਂ ਕਿ ਅੱਗੇ ਆਹ ਇੱਕ ਛੋਟਾ ਹੋ ਗਿਆ, ਇੱਕ ਵੱਡਾ, ਲਵੇ ਦੋ ਹੋਰ ਪੁਆਇੰਟ ਨੇ, ਉਹਨੂੰ ਆਪਾਂ 8.75 ਇੰਚ ਕਵਾਂਗੇ ਤੇ ਅੱਗੇ ਆਪਣਾ 9 ਇੰਚ। ਜੇ ਤੁਹਾਨੂੰ ਨਹੀਂ ਵੀ ਸਮਝ ਆਉਂਦਾ, ਮੈਂ ਤੁਹਾਨੂੰ ਇੱਕ ਵਾਰੀ ਹੋਰ ਦੱਸ ਦਿੰਦੀ ਹਾਂ। ਜਿਵੇਂ 8 ਇੰਚ ਦੇ ਲਵੇ ਆਪਣੇ ਦੋ ਪੁਆਇੰਟ ਨੇ, ਇਹਨੂੰ ਆਪਾਂ 8.25 ਇੰਚ ਕਵਾਂਗੇ। ਅੱਗੇ ਦੋ ਪੁਆਇੰਟ ਨੇ, ਉਹਨੂੰ ਆਪਾਂ 8.5 ਇੰਚ ਕਵਾਂਗੇ। ਜੋ ਅੱਗੇ ਦੋ ਪੁਆਇੰਟ ਨੇ, ਉਹਨੂੰ ਆਪਾਂ 8.75 ਇੰਚ ਕਵਾਂਗੇ ਤੇ ਅੱਗੇ ਆਪਣੇ 9 ਇੰਚ ਆ ਗਿਆ। ਜਿਵੇਂ ਕਿ ਆਪਣਾ ਇੰਚੀ ਟੇਪ ਆਪਾਂ ਇੱਕ ਕਹਿੰਦੇ ਵੀ ਇੱਕ ਪੈਰ, ਪੈਰ ਤੇ ਇੱਕ ਸੂਤ। ਜਿਵੇਂ ਆਪਣਾ 8 ਇੰਚ ਆ, 8 ਇੰਚ ਦੇ ਲਵੇ ਆਪਣਾ ਜਿਵੇਂ ਛੋਟਾ ਪੁਆਇੰਟ ਆ, ਇਹਨੂੰ ਆਪਾਂ ਇੱਕ ਸੂਤ ਕਹਿੰਦੇ ਆ। ਤੇ ਜਿਵੇਂ ਕਿ ਆ ਇੰਚੀ ਟੇਪ ਦੇ 8 ਇੰਚ ਦੇ ਲਵੇ ਦੋ ਪੁਆਇੰਟ ਨੇ, ਇਹਨੂੰ ਆਪਾਂ ਇੱਕ ਪੈਰ ਕਹਿੰਦੇ ਆ। ਜਿਵੇਂ ਕਿ ਆਹ ਨਾਲ ਲੱਗਦਾ ਇੱਕ ਪੁਆਇੰਟ, ਇਹਨੂੰ ਆਪਾਂ ਇੱਕ ਸੂਤ, ਤੇ ਜਿਹੜਾ ਨਾਲ ਦੋ ਪੁਆਇੰਟ ਹੋ ਗਏ, ਜਿਵੇਂ 1, 2, ਇਹ ਦੋ ਪੁਆਇੰਟਾਂ ਨੂੰ ਆਪਾਂ ਇੱਕ ਪੈਰ ਕਵਾਂਗੇ। ਵੈਸੇ ਤਾਂ ਮੇਰੇ ਭੈਣਾਂ ਨੂੰ ਬਹੁਤ ਨੇ ਇੰਚੀ ਟੇਪ ਬਾਰੇ ਸਾਰਾ ਪਤਾ ਹੀ ਆ। ਵੈਸੇ ਮੈਂ ਸਿਲਾਈ ਦਾ ਕੰਮ ਬੇਸਿਕ ਤੋਂ ਕੋਰਸ ਸ਼ੁਰੂ ਕੀਤਾ ਹੈ, ਵੀ ਜੋ ਕਿ ਮਤਲਬ ਵੀ ਮੇਰੀਆਂ ਭੈਣਾਂ ਨੂੰ ਨਹੀਂ ਵੀ ਪਤਾ ਹੈਗਾ, ਮੈਂ ਉਹਨਾਂ ਵਾਸਤੇ ਵੀ, ਜਿਨ੍ਹਾਂ ਨੂੰ ਪਤਾ ਹੈ ਚਲੋ ਫਿਰ ਉਹ ਤਾਂ ਫਿਰ ਠੀਕ ਆ। ਤੇ ਜਿਵੇਂ ਆਪਣਾ ਇੱਕ 12 ਇੰਚ ਹੋ ਗਿਆ, ਇਹ 12 ਇੰਚ ਤੋਂ ਆਪਾਂ ਇੰਚੀ ਟੇਪ ਦੇ ਹਿਸਾਬ ਤੇ ਵੀ ਪਤਾ ਕਰ ਸਕਦੇ ਹਾਂ ਕਿ ਜਿਵੇਂ ਫੁੱਟ ਦਾ, ਜਿਵੇਂ 24 ਤੇ 2 ਫੁੱਟ ਦਾ। ਵੈਸੇ ਆਪਾਂ ਨੂੰ ਇਹਦੀ ਤਾਂ ਇੰਨੀ ਲੋੜ ਹੈ ਨਹੀਂ ਕਿ ਫੁੱਟਾਂ ਦੀ ਤਾਂ, ਪਰ ਇਹ ਤਾਂ ਤੁਹਾਨੂੰ ਮੈਂ ਵੈਸੇ ਦੱਸ ਰਹੀ ਹਾਂ ਵੀ 12 ਇੰਚ ਤੋਂ ਵੀ 1 ਫੁੱਟ, 24 ਤੋਂ 2 ਫੁੱਟ, ਵੀ ਇਹਦਾ ਵੀ ਆਪਾਂ ਫੁੱਟਾਂ ਦਾ ਵੀ ਪਤਾ ਕਰ ਸਕਦੇ ਹਾਂ। ਵੈਸੇ ਆਪਾਂ ਨੂੰ ਸਿਲਾਈ ਦੇ ਵਿੱਚ ਫੁੱਟਾਂ ਦੀ ਕੋਈ ਲੋੜ ਨਹੀਂ ਪੈਂਦੀ।
ਤੇ ਅੱਗੇ ਤੋਂ ਹੁਣ ਤਰਪਾਈ ਕਰਨ ਲੱਗੇ ਤੇ ਬਟਨ ਲਗਾਉਣ ਬਾਰੇ ਆਪਣੀਆਂ ਵੀਡੀਓ ਅੱਗੇ ਆਉਂਦੀਆਂ ਰਹਿਣਗੀਆਂ ਤੇ ਆਪਾਂ ਤੁਹਾਨੂੰ ਉਹ ਵੀ ਮਤਲਬ ਛੋਟੀ ਛੋਟੀਆਂ ਗੱਲਾਂ ਸਿਲਾਈ ਦੇ ਵਿੱਚ ਸਿਖਾਵਾਂਗੇ। ਜੇਕਰ ਸਾਡੀ ਇੰਚੀ ਟੇਪ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਗੱਲ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਅੱਗੇ ਸਿਲਾਈ ਦੀਆਂ ਵੀਡੀਓ ਸਟੈਪ ਬਾਈ ਸਟੈਪ ਆਉਂਦੀਆਂ ਰਹਿਣਗੀਆਂ। ਤੇ ਚੈਨਲ ਤੇ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।